PBS ਸ਼ਾਪਿੰਗ ਸੈਂਟਰ ਜੋ ਕਿ ਅੰਮ੍ਰਿਤਸਰ ਤੋਂ ਥੋੜੀ ਹੀ ਦੂਰੀ ਤੇ ਮਹਿਤਾ ਚੌਕ ਵਿਖੇ ਹੈ ਇਥੇ ਹਰ ਤਰ੍ਹਾਂ ਦੀਆਂ ਵਸਤੂਆਂ ਇੱਕੋ ਛੱਤ ਹੇਠਾ ਉਪਲਬਧ ਹਨ ਇੱਥੇ ਬਰਾਇਡਲ ਲਹਿੰਗੇ ਸ਼ਰਾਰਾ ਸੂਟ ਪਟਿਆਲਾ ਸਲਵਾਰ ਵਾਲੇ ਸੂਟ ਸਿੰਪਲ ਸੂਟ ਜੀਨ ਟੌਪ ਫੁਲਕਾਰੀਆਂ ਸਾਰੀਆਂ ਅਤੇ ਸੂਟ ਵੀ ਹਨ ਸਭ ਤੋਂ ਵਧੀਆ ਗੱਲ ਇਹ ਹੈ ਕਿ ਇੱਥੇ 300 ਰੰਗਾਂ ਦੀਆਂ ਪੱਗਾਂ ਵੀ ਮਿਲਦੀਆਂ ਹਨ ਅਲੱਗ-ਅਲੱਗ ਕੱਪੜੇ ਦੇ ਵਿੱਚ ਡਿਜ਼ਾਈਨਾਂ ਵਾਲੇ ਖਾਸ ਸੈਕਸ਼ਨ ਵੀ ਬਣਾਏ ਗਏ ਹਨ ਸਭ ਤੋਂ ਵਧੀਆ ਗੱਲ ਇਹ ਹੈ ਕਿ ਇੱਥੇ ਨਿਊ ਬੌਰਨ ਬੇਬੀ ਤੋਂ ਲੈ ਕੇ ਵਿਆਹ ਵਾਲੇ ਜੋੜੇ ਤੱਕ ਦੇ ਕੱਪੜੇ ਮਿਲ ਜਾਂਦੇ ਹਨ ਇੱਥੇ ਸਕੂਲ ਦੇ ਬੱਚਿਆਂ ਦੀ ਯੂਨੀਫਾਰਮ ਸਕੂਲ ਬੈਗ ਬੋਟਲ ਐਥਲਟਿਕਸ ਹਨ ਆਦਿ ਵੀ ਮਿਲਦੇ ਹਨ ਘਰ ਦੀਆਂ ਵਸਤੂਆਂ ਦੀ ਗੱਲ ਕਰੀਏ ਤਾਂ ਇੱਥੇ ਬੈੱਡ ਸ਼ੀਟ ਕੰਬਲ ਟਰਾਲੀ ਬੈਗ ਸਕੂਲ ਕਿਟ ਆਦਿ ਵੀ ਮਿਲਦੇ ਹਨ ਸਫਾਰੀ ਅਮਰੀਕਨ ਟੂਰਿਜ਼ਮ ਤੱਕ ਦੀਆਂ ਕੰਪਨੀਆਂ ਵੀ ਇੱਥੇ ਉਪਲਬਧ ਹਨ ਇੱਥੇ ਦੀ ਸਭ ਤੋਂ ਵਧੀਆ ਗੱਲ ਇਹ ਹੈ ਕਿ ਹਰ ਸਾਲ ਤਿਉਹਾਰ ਤੇ ਕੋਈ ਨਾ ਕੋਈ ਆਫਰ ਇਥੇ ਜਰੂਰ ਲਗਾਈ ਜਾਂਦੀ ਹੈ ਜਿਹਦੇ ਵਿੱਚ ਕੀ ਸਾਲ ਵਿੱਚ ਇੱਕ ਵਾਰ ਰਖੜੀ ਦੇ ਤਿਉਹਾਰ ਤੇ ਇਸ ਵਾਰ ਇਸ ਵਾਰ 11 ਅਗਸਤ ਨੂੰ 쿠ਪਨ ਕੱਢਿਆ ਜਾਵੇਗਾ ਜਿਹਦੇ ਵਿੱਚ ਕੀ ਪ੍ਰਾਈਜ਼ ਦੇ ਤੌਰ ਤੇ ਸਪਲੈਂਡਰ ਮੋਟਰਸਾਈਕਲ ਇਲੈਕਟ੍ਰੋਨਿਕਸ ਸਕੂਟੀ ਫ੍ਰਿਜ ਪੱਕੇ ਅਤੇ ਪ੍ਰੈਸਾਂ ਵੀ ਸ਼ਾਮਿਲ ਹਨ ਪ੍ਰਾਈਜ਼ ਲਾਈਵ ਅਤੇ ਇੰਸਟਾਗ੍ਰਾਮ ਤੇ ਵੀ ਕੱਢਿਆ ਜਾਏਗਾ ਤੇ ਸਾਂਝ ਕੀਤੇ ਦਾ ਵੀ ਪ੍ਰਾਈਸ ਇੱਥੇ ਨਿਕਲ ਆਉਂਦਾ ਹੈ ਉਸ ਨੂੰ ਫੋਨ ਕਰਕੇ ਉਸ ਦੇ ਪ੍ਰਾਈਸ ਬਾਰੇ ਦੱਸ ਦਿੱਤਾ ਜਾਵੇਗਾ ਆਓ ਸ਼ਾਪਿੰਗ करिए ਪੀਬੀਐਸ ਸ਼ਾਪਿੰਗ ਸੈਂਟਰ ਦਾ ਅਨੁਭਵ ਲਈਏ